ਦਿੱਲੀ ਸਿਗਰਦਵਾਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਅਤੇ ਅਕਾਲੀ ਦਲ ਕੋਰ ਕਮੇਟੀ ਦੇ ਮੈਂਬਰ ਮਨਜੀਤ ਸਿੰਘ ਜੀ ਕੇ ਅੱਜ ਸ਼੍ਰੀ ਸਚਕੰਡ ਸ਼੍ਰੀ ਹਰਮਿੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਇਸ ਮੌਕੇ ਉਹਨਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਗਿਆਨੀ ਰਗਵੀਰ ਸਿੰਘ ਜਥੇਦਾਰ ਸ਼੍ਰੋਮਕਤਖ ਸਾਹਿਬ ਨਾਲ ਉਹਨਾਂ ਦੀ ਰਿਹਾਈਸ਼ ਤੇ ਅੱਧਾ ਘੰਟਾ ਮੁਲਾਕਾਤ ਕੀਤੀ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਮਨਜੀਤ ਸਿੰਘ ਜੀ ਕੇ ਨੇ ਕਿਹਾ ਕਿ ਉਹ ਇੱਥੇ ਵਾਇਗੁਰੂ ਦਾ ਆਸ਼ੀਰਵਾਦ ਲੈਣ ਦੇ ਲਈ ਆਏ ਹਾਂ ਬਲਜੀਤ ਸਿੰਘ ਜ਼ਾਦੂਵਾਲ ਸਰਕਾਰ ਦੇ ਹੱਥਾਂ ਵਿੱਚ ਖੇਡ ਰਹੇ ਹਨ ਪਰ ਭਾਜਪ ਉਹ ਹਰਿਆਣਾ ਦੇ ਸਿੱਖਾਂ ਦਾ ਸੰਦੇਸ਼ ਹੈ ਕਿ ਸਰਕਾਰੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਸਰਕਾਰ ਉਹ ਸਭ ਕਰ ਰਹੀ ਹੈ ਜੋ ਸਿੱਖਾਂ ਦੇ ਵਿਰੁੱਧ ਹੈ ਜਿਵੇਂ ਕਿ ਉਹਨਾਂ ਨੇ ਅਮਰਜੈਂਸੀ ਫ਼ਰਮ ਜਾਰੀ ਕੀਤੀ ਅਤੇ ਡੀ ਐਮ ਜੀ ਐਮ ਸੀ ਨੇ ਬਲਜੀਤ ਸਿੰਘ ਦਾਦੂਵਾਲ ਅਤੇ ਉਹਨਾਂ ਦੇ ਘਟਚੋੜ ਦੀ ਮਦਦ ਕੀਤੀ ਪਰ ਹਾਰ ਗਈ ਉਹਨਾਂ ਨੇ ਕਿਹਾ ਕਿ ਪੰਜਾਬ 95 ਇੱਕ ਫਿਲਮ ਨੇ ਉਸ ਸਮੇਂ ਦੀ ਅਸਲੀ ਦਿਖਾਈ ਹਤੇ ਜਸਵੰਤ ਸਿੰਘ ਖਾਲੜਾ ਅਤੇ ਇਸ ਨੂੰ ਰਿਲੀਜ਼ ਕੀਤਾ ਜਾਣਾ ਚਾਹੀਦਾ ਹੈ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਾਤਕ ਸਾਹਿਬ ਤੋਂ 2 ਦਸੰਬਰ ਦੇ ਹੁਕਮਨਾਮੇ ਦੀ ਪਾਲਣਾ ਕਰਨੀ ਚਾਹੀਦੀ ਹੈ ਉਹਨਾਂ ਨੇ ਕਿਹਾ ਕਿ ਆਸ਼ੀਰਵਾਦ ਗੁਰੂ ਤੇਗ ਬਹਾਦਰ ਸਾਹਿਬ ਦੀ 350ਵੀਂ ਸ਼ਹੀਦੀ ਸ਼ਤਾਬਦੀ ਮਨਾਉਣ ਲਈ ਗਿਆਨੀ ਰਗਵੀਰ ਸਿੰਘ ਨਾਲ ਮੁਲਾਕਾਤ ਕੀਤੀ ਸ਼੍ਰੋਮਣੀ ਅਕਾਲੀ ਦਲ ਨੇ ਦਿੱਲੀ ਵਿਧਾਨ ਸਭਾ ਚੋਣਾਂ ਨਾ ਲੜਨ ਦਾ ਸਹੀ ਫੈਸਲਾ ਲਿਆ ਪਰ ਮਨਿੰਦਰ ਸਿੰਘ ਸਿਰਸਾ ਹਲਕੇ ਦਾ ਫੈਸਲਾ ਐਚ ਐਮ ਜੀ ਐਮ ਸੀ ਚੋਣਾਂ ਵਾਂਗੀ ਹੋਵੇਗਾ ਗੁਰੂ ਮਹਾਰਾਜ ਕੋਲ ਨਸ ਮस्तक ਹੋਣ ਆਏ ਸੀ ਨਵੇਂ ਸਾਲ ਦੇ ਵਿੱਚ ਪਹਿਲੀ ਦਫਾ ਗੁਰੂ ਦੇ ਅਸ਼ੀਰਵਾਦ ਨਾਲ ਆ ਜੇ ਥੇ ਗੁਰੂ ਦੀ ਖੁਸ਼ੀਆ ਪ੍ਰਾਪਤ ਕਰਨ ਆਏ ਆ ਹਰਿਆਣੇ ਦੇ ਵਿੱਚ ਦਾਦੂਵਾਲ ਹਾਰ ਗਿਆ ਕਲੀ ਦਿਲ ਦੀ ਉਮੀਦ ਪਰ ਵੱਡੀ ਗੱਲ ਇਹ ਕਿ ਕਹਿੰਦੇ ਦੇਖੋ ਦਾਦੂਵਾਲ ਜੀ ਬਾਬਾ ਜੀ ਜਿਹੜੇ ਨੇ ਉਹ ਸਰਕਾਰ ਦੇ ਹੱਥਾਂ 'ਚ ਖੇਡਦੇ ਰਹੇ ਸਿੱਖ ਕੌਮ ਨੇ ਕਦੀ ਸਰਕਾਰਾਂ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਇਸ ਸਥਾਨ ਤੇ ਜਿੱਥੇ ਖੜੇ ਆ ਇੱਥੇ ਮੋਰਚੇ ਲੱਗੇ ਸੀਗੇ 1920 ਦੇ ਵਿੱਚ ਔਰ ਕਿਸ ਤਰੀਕੇ ਗੋਰੀ ਸਰਕਾਰ ਨੂੰ ਝੁਕਣਾ ਪਿਆ ਗੋਰੀ ਸਰਕਾਰ ਨੇ 1857 ਦਾ ਗਦਰ ਦਬਾ ਦਿੱਤਾ ਸੀ ਲੇਕਿਨ ਖਾਲਸੇ ਦੀ ਜੋ ਇਥੋਂ ਅਕਾਲ ਤਖਤ ਤੋਂ ਮੋਰਚਾ ਲੱਗਾ ਸੀ ਨਹੀਂ ਦਬਾ ਸਕੇ ਅੱਜ ਭਾਰਤੀ ਜਨਤਾ ਪਾਰਟੀ ਇੱਕ ਬਹੁਤ ਵੱਡੀ ਗਲਤੀ ਕਰ ਰਹੀ ਹੈ ਕਿ ਜਿਹੜੇ ਸੁਰੂ ਸਥਾਨਾ ਦੇ ਵਿੱਚ ਦਖਲਅੰਦਾਜ਼ੀ ਕਰਦੀ ਪਈ ਹੈ ਦਿੱਲੀ ਚ ਦੇਖ ਲਓ ਤੁਸੀਂ ਆ ਭਾਵੇਂ ਉਹ ਕਾਲਕਾ ਹੋਵੇ ਸਰਸਾ ਹੋਵੇ ਕਾਲੋ ਹੋਵੇ ਮੈਂ ਸਮਝਦਾ ਏਦਾਂ ਹੀ ਹਰਿਆਣੇ ਚ ਉਹਨਾਂ ਨੇ ਦਖਲਅੰਦਾਜ਼ੀ ਕੀਤੀ ਔਰ ਬਾਬਾ ਦਾਦੂ ਵਾਲ ਮੈਂ ਸਮਝਦਾ ਜਿਸ ਨੇ ਬੁਰੀ ਤਰ੍ਹਾਂ ਤਾਂ ਹਾਰੇ ਨੇ ਜਾਂ ਉਹਨਾਂ ਦੀ ਪਾਰਟੀ ਹਾਰੀ ਹੈ ਸਿੱਖਾਂ ਨੇ ਇੱਕ ਸਨੇਹ ਦਿੱਤਾ ਹਰਿਆਣੇ ਦੇ ਸਿੱਖਾਂ ਨੇ ਕਿ ਸਾਰੇ ਕਾਲ ਕੇ ਅਰਗੇਡਵਾਈਜ਼ਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਹੀਂ ਸਿੱਖਾਂ ਦੀ ਵੋਟਾਂ ਲੈ ਸਕੇ ਫਿਰ ਕੋਰ ਮੈਲ ਦੀ ਇਲੈਕਸ਼ਨ ਆਈਆਂ ਐਮਪੀ ਦੀਆਂ ਇਲੈਕਸ਼ਨ ਆਈਆਂ ਅੱਜ ਫਿਰ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ ਤੁਸੀਂ ਰਿਜ਼ਲਟ ਦੇਖਣਾ ਇਹਦੇ ਚ ਇਹ ਨਹੀਂ ਕਿ ਬੀਜੇਪੀ ਦਾ ਕਸੂਰ ਆ ਬੀਜੇਪੀ ਦਾ ਕਸੂਰ ਨਹੀਂ ਹੈ ਕਿ ਉਹ ਜਿਹੜੇ ਸਿੱਖ ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਮੰਨਦੇ ਨੇ ਜਿਨ੍ਹਾਂ ਦੇ ਪਿੱਛੇ ਕੋਈ ਨਹੀਂ ਹੈਗਾ ਉਹਨਾਂ ਦੀ ਸਲਾਹਾਂ ਲੈ ਕੇ ਤੇ ਸਿੱਖ ਧਰਮ ਦੇ ਸਥਾਨਾ ਦੇ ਵਿੱਚ ਜਿਹੜੀ ਇੰਟਰਫੇਰੈਂਸ ਹੋ ਰਹੀ ਹੈ ਬੀਜੇਪੀ ਨੂੰ ਸੋਚ ਬਦਲਣੀ ਪਵੇਗੀ ਔਰ ਤਾਂ ਬੀਜੇਪੀ ਕੋ ਸਿੱਖਾਂ ਦੇ ਨਾਲ ਆਪਣਾ ਰਸਤਾ ਵਾਪਸ ਕਾਇਮ ਕਰ ਸਕਦੀ ਜੋ ਵਾਜਪਾਈ ਜੀ ਦੇ ਵੇਲੇ ਸੀਗਾ ਐਜਪੀਸੀਟੀ શિક્ષਕਾਂ ਸਿੱਖਿਆ ਦਾ ਲੋਕ ਐਮਰਜੈਂਸੀ ਫਿਲਮ ਦਾ ਵਿਰੋਧ ਵੀ ਕੀਤਾ ਗਿਆ ਫਿਰ ਵੀ ਉਹਨੂੰ ਸਰਕਾਰ ਨੇ ਲਗਾਤਾਰ ਲਗਾਇਆ ਕਿ ਸਰਕਾਰ ਹਰੇਕੋ ਕੰਮ ਕਰਦੀ ਹੈ ਜਿੱਥੇ ਸਾਨੂੰ ਤਕਲੀਫ ਹੋਵੇ ਜੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਸਸਕਾਰ ਦੀ ਗੱਲ ਕਰ ਲਈਏ ਅਸੀਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ ਅਸੀਂ ਗੁਰਧਾਮਾਂ ਦੀ ਗੱਲ ਕਰ ਲਈਏ ਮੈਂ ਸਮਝਦਾ ਕਿ ਸਰਕਾਰ ਦੇ ਕੋਲ ਜਿਹੜੇ ਐਡਵਾਈਜ਼ਰ ਗਏ ਹੋਏ ਨੇ ਜਿਹੜੇ ਉਹਨਾਂ ਦੇ ਕੋਲ ਜਾ ਕੇ ਆਪਣੀ ਟਿਕਟਾ ਲੈਣ ਵਾਸਤੇ ਤੁਸੀਂ ਦੇਖੋ ਕਿ ਉਹ ਗਲੀ ਗਲੀ ਝੁਗੀਆਂ ਚ ਵੜ ਵੜ ਕੇ ਸਰਕਾਰ ਦੇ ਪਾਰਟੀ ਦੇ ਪਟੇ ਗਲ ਚ ਪਾ ਕੇ ਜਾਂਦੇ ਨੇ ਤੁਸੀਂ ਇੱਥੋਂ ਹਿਸਾਬ ਲਾ ਲਓ ਨਾ ਕਿ ਦਿੱਲੀ ਦਾ ਪ੍ਰਧਾਨ ਕਾਲਕਾ ਔਰ ਕਹ ਲੋ ਜਿਹੜਾ ਜਨਰਲ ਸੈਕਟਰੀ ਹੈ ਅਜਰਾਣੇ ਹਰਿਆਣੇ ਦੇ ਵਿੱਚ ਸਾਡੇ ਮੈਂਬਰ ਨੇ ਬਿਰਕਸਾ ਬੁਰਾ ਦੀ ਪਰਛਾਈ ਖੜੀ ਸੀ ਉਹ ਕਿੱਡੀ ਪੂਰੀ ਤਰ੍ਹਾਂ ਹਾਰੀ ਹੈ ਉੱਥੇ ਗੁਰਗਾਉਂ ਦੇ ਵਿੱਚ ਪ੍ਰਧਾਨ ਸਕੱਤਰ ਕਾਲਕਾ ਕਹ ਲੋ ਜਾਂਦੇ ਨੇ ਉੱਥੇ ਮਦਦ ਕਰਨ ਜਾਂ ਦੇ ਦੇ ਦਾਦੂਵਾਲ ਦੀ ਔਰ ਦਿੱਲੀ ਦੀ ਸਟੇਜਾਂ ਤੇ ਦਾਦੂਵਾਲ ਜੀ ਨੂੰ ਕਥਾ ਕਰਾਉਂਦੇ ਨੇ ਉਹ ਕਿੰਨੇ ਬੁਰੀ ਤਰ੍ਹਾਂ ਹਾਰਦੇ ਪਏ ਨੇ ਮੈਂ ਸਮਝਦਾ ਕਿ ਸਿੱਖ ਇੱਕ ਸਨੇਹਾ ਦੇ ਰਹੇ ਨੇ ਸਿੱਖ ਸਨੇਹਾ ਬੜੀ ਸਾਫ਼ ਤੌਰ ਤੇ ਦੇ ਰਹੇ ਨੇ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਅਗਰ ਸਰਕਾਰ ਨੇ ਧੱਖਰ ਅੰਦਾਜ਼ੀ ਕੀਤੀ ਤੇ ਉਹਨਾਂ ਦੇ ਨਾਲ ਜਿਹੜੇ ਰੰਗੇ ਹੋਏ ਗਿੱਦੜ ਮੈਂ ਕਹੂੰਗਾ ਜਿਹੜੇ ਸਰਕਾਰੀ এজেন্ডੇ ਨੂੰ ਟੋਕ ਕਰਦੇ ਨੇ ਉਹਨਾਂ ਨੂੰ ਸਿੱਖ ਕਦੀ ਨਾ ਵੋਟਾਂ ਪਾਣਗੇ ਨਾ ਉਹਨਾਂ ਦੇ ਆਖੇ ਕਿਸੇ ਨੂੰ ਸਪੋਰਟ ਕਰ ਸਕਦੇ ਸਰਕਾਰ ਵੱਲੋਂ ਜਸਵੰਤ ਸਿੰਘ ਖਾਲੜਾ ਦੀ ਫਿਲਮ 'ਤੇ ਵੀ ਰੋਕ ਲਗਾਈ ਗਈ ਕਿ ਕਿਉਂ ਰੋਕ ਲਾਈ ਗਈ ਹੈ ਜਸਵੰਤ ਸਿੰਘ ਖਾਲੜਾ ਨੇ ਕੀ ਗਲਤ ਕੀਤਾ ਉਹਨਾਂ ਨੇ ਉਹ ਸਾਰਾ ਡਾਟਾ ਇਕੱਠਾ ਕੀਤਾ ਸੀਗਾ ਤੁਸੀਂ ਆਪਣਾ ਕਾਲਾ ਇਤਿਹਾਸ ਕਿਉਂ ਛੁਪਾਣਾ ਚਾਹੁੰਦੇ ਹੋ ਔਰ ਮੈਂ ਤੇ ਭਾਜਪਾ ਨੂੰ ਖਾਸ ਤੌਰ ਤੇ ਕਹਾਂਗਾ ਖਾਲੜਾ ਜੀ ਦਾ ਜਿਹੜਾ ਕੰਮ ਹੈਗਾ ਉਹ ਕਾਂਗਰਸ ਦੇ ਵੇਲੇ ਦਾ ਸੀਗਾ ਤੁਹਾਨੂੰ ਉਹਦੇ ਨਾਲ ਕੀ ਦਿੱਕਤ ਹੈਗੀ ਹੈ ਮੈਨੂੰ ਲੱਗਦਾ ਹੈ ਕਿ ਜਿੱਥੇ ਗੱਲ ਸਿੱਖੀ ਦੀ ਆ ਜਾਂਦੀ ਹੈ ਉਹ ਸਾਰੀਆਂ ਸਰਕਾਰਾਂ ਦਾ ਏਜੰਡਾ ਇੱਕੋ ਹੁੰਦਾ ਮੈਂ ਇਹਦਾ ਵਿਰੋਧ ਕਰਦਾ ਹਾਂ ਔਰ ਇਹ ਪਿਕਚਰ ਚੱਲਣੀ ਚਾਹੀਦੀ